ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਪੰਜਾਬੀ ਵਿਆਕਰਨ ਦੀ ਕਲਾਸ ਨੂੰ ਲੈ ਕੇ ਆਏ ਹਾਂ ਤੇ ਇਹਦੇ ਵਿੱਚ ਆਪਾਂ ਅੱਜ ਐਮ ਸੀ ਕਿਊ ਕਰਾਂਗੇ। ਤੇ ਇਹ ਜਿਹੜੇ ਐਮ ਸੀ ਕਿਊ ਨੇ Master Cadre ਵਾਲਿਆਂ ਲਈ, Lecturer Cadre ਵਾਲਿਆਂ ਲਈ ਤੇ U G C NET Punjabi ਵਾਲਿਆਂ ਲਈ, T G T, P G T ਵਾਲੇ ਹੋ ਗਏ, ਡੀ ਟ੍ਰਿਪਲ ਐਸ ਬੀ ਵਾਲੇ ਹੋ ਗਏ ਅਤੇ ਹੋਰ ਵੀ ਜਿਹੜੇ ਸਾਡੇ ਪੇਪਰ ਹੁੰਦੇ ਨੇ, ਉਹਨਾਂ ਵਿੱਚ ਪੰਜਾਬੀ ਦਾ ਜਿਹੜਾ ਪੇਪਰ ਏ ਹੁੰਦਾ, ਉਹਨਾਂ ਸਾਰਿਆਂ ਦੇ ਲਈ ਇੱਕ ਮਹੱਤਵਪੂਰਨ ਕਲਾਸ ਆ। ਹੁਣ ਆਪਾਂ ਜ਼ਿਆਦਾ ਦੇਰ ਨਹੀਂ ਕਰਦੇ, ਆਓ ਆਪਾਂ ਹੁਣ ਕਲਾਸ ਦੀ ਸ਼ੁਰੂਆਤ ਕਰਦੇ ਹਾਂ। ਪ੍ਰਸ਼ਨ ਨੰਬਰ ਇੱਕ ਹੈਗਾ ਸਾਡੇ ਕੋਲੇ, ਪੰਜਾਬੀ ਦੀਆਂ ਉਪਭਾਸ਼ਾਵਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਤਾਂ ਇਹਦਾ ਉੱਤਰ ਆਏਗਾ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਕਿਹੜੇ ਕਿਹੜੇ ਤਿੰਨ ਭਾਗ ਨੇ? ਪੂਰਬੀ ਪੰਜਾਬੀ, ਪੱਛਮੀ ਪੰਜਾਬੀ ਤੇ ਪਹਾੜੀ ਪੰਜਾਬੀ। ਅਗਲਾ ਪ੍ਰਸ਼ਨ ਹੈ ਸਾਡੇ ਕੋਲੇ, ਭਾਸ਼ਾ ਦੇ ਕਿੰਨੇ ਅੰਗ ਹਨ? ਭਾਸ਼ਾ ਦੇ ਚਾਰ ਅੰਗ ਹਨ। ਕਿਹੜੇ ਕਿਹੜੇ? ਧੁਨੀ, ਸ਼ਬਦ, ਵਾਕ ਤੇ ਅਰਥ। ਪ੍ਰਸ਼ਨ ਤਿੰਨ ਹੈ ਸਾਡੇ ਕੋਲੇ, ਕਿਸੇ ਕਿੱਤੇ ਨਾਲ ਸੰਬੰਧਿਤ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਕਿਸੇ ਕਿੱਤੇ ਨਾਲ ਸੰਬੰਧਿਤ ਭਾਸ਼ਾ ਨੂੰ ਰਜਿਸਟਰ ਭਾਸ਼ਾ ਕਿਹਾ ਜਾਂਦਾ ਹੈ, ਜਿਵੇਂ ਕਿ ਡਾਕਟਰਾਂ ਦੀ ਭਾਸ਼ਾ। ਪ੍ਰਸ਼ਨ ਨੰਬਰ ਚਾਰ ਹੈ ਸਾਡੇ ਕੋਲੇ, ਪੰਜਾਬੀ ਭਾਸ਼ਾ ਦੀ ਉਤਪਤੀ ਕਿਸ ਤੋਂ ਹੋਈ ਹੈ? ਸੰਸਕ੍ਰਿਤ ਭਾਸ਼ਾ ਦੇ ਧਾਤੂ ਭਾਸ਼ ਤੋਂ ਹੋਈ ਹੈ। ਪੰਜਵਾਂ ਪ੍ਰਸ਼ਨ ਹੈ ਸਾਡੇ ਕੋਲੇ, ਭਾਸ਼ਾ ਨੂੰ ਉਰਦੂ ਜਾਂ ਫਾਰਸੀ ਵਿੱਚ ਕੀ ਕਿਹਾ ਜਾਂਦਾ ਹੈ? ਤਾਂ ਭਾਸ਼ਾ ਨੂੰ ਉਰਦੂ ਜਾਂ ਫਾਰਸੀ ਵਿੱਚ ਜ਼ੁਬਾਨ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਛੇ ਹੈ ਸਾਡੇ ਕੋਲੇ, ਭਾਸ਼ਾ ਨੂੰ ਅਰਬੀ ਵਿੱਚ ਕੀ ਕਿਹਾ ਜਾਂਦਾ ਹੈ? ਤਾਂ ਭਾਸ਼ਾ ਨੂੰ ਅਰਬੀ ਵਿੱਚ ਲਿਸਾਨ ਕਿਹਾ ਜਾਂਦਾ ਹੈ। ਸੱਤਵਾਂ ਪ੍ਰਸ਼ਨ ਹੈ ਸਾਡੇ ਕੋਲੇ, ਸੰਸਾਰ ਵਿੱਚ ਕੁੱਲ ਕਿੰਨੇ ਭਾਸ਼ਾ ਪਰਿਵਾਰ ਹਨ? ਤਾਂ ਕੁੱਲ ਬਾਰਾਂ ਭਾਸ਼ਾ ਪਰਿਵਾਰ ਕੁੱਲ ਸੰਸਾਰ ਵਿੱਚ ਹਨ। ਅੱਗੇ ਸਾਡੇ ਕੋਲੇ ਅੱਠਵਾਂ ਪ੍ਰਸ਼ਨ ਹੈ, ਪੰਜਾਬੀ ਭਾਸ਼ਾ ਦਾ ਮੂਲ ਸਰੋਤ ਕਿਹੜੀ ਭਾਸ਼ਾ ਹੈ? ਉੱਤਰ ਹੈ ਸੰਸਕ੍ਰਿਤ ਭਾਸ਼ਾ। ਪ੍ਰਸ਼ਨ ਨੰਬਰ ਨੌ ਹੈ ਸਾਡੇ ਕੋਲੇ, ਪੰਜਾਬੀ ਭਾਸ਼ਾ ਦੀਆਂ ਕਿੰਨੀਆਂ ਧੁਨੀਆਂ ਹਨ? ਤਾਂ ਪੰਜਾਬੀ ਭਾਸ਼ਾ ਦੀਆਂ ਦੋ ਧੁਨੀਆਂ ਹਨ, ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਪ੍ਰਸ਼ਨ ਨੰਬਰ ਦਸ ਹੈ ਸਾਡੇ ਕੋਲੇ, ਪੰਜਾਬੀ ਭਾਸ਼ਾ ਵਿੱਚ ਕਿੰਨੀਆਂ ਸਵਰ ਧੁਨੀਆਂ ਜਾਂ ਸਵਰ ਹਨ? ਤਾਂ ਸਾਡੇ ਕੋਲੇ ਸਵਰ ਕਿੰਨੇ ਨੇ? ਦਸ। ਅੱਗੇ ਸਾਡੇ ਕੋਲੇ ਗਿਆਰ੍ਹਵਾਂ ਪ੍ਰਸ਼ਨ ਹੈ, ਪੰਜਾਬੀ ਭਾਸ਼ਾ ਵਿੱਚ ਸਵਰ ਵਾਹਕ ਜਾਂ ਅੱਖਰ ਕਿੰਨੇ ਹਨ? ਤਾਂ ਪੰਜਾਬੀ ਭਾਸ਼ਾ ਵਿੱਚ ਕਿੰਨੇ ਸਵਰ ਵਾਹਕ ਨੇ? ਤਿੰਨ, ਊੜਾ, ਐੜਾ ਤੇ ਈੜੀ। ਬਾਰ੍ਹਵਾਂ ਪ੍ਰਸ਼ਨ ਹੈ ਸਾਡੇ ਕੋਲੇ, ਸਵਰਾਂ ਨੂੰ ਮਾਤਰਾ ਦੇ ਆਧਾਰ ਤੇ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਤਾਂ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਲਘੂ ਸਵਰ ਤੇ ਦੀਰਘ ਸਵਰ।
ਅੱਗੇ ਤੇਰ੍ਹਵਾਂ ਪ੍ਰਸ਼ਨ ਹੈ ਸਾਡੇ ਕੋਲੇ, ਲਘੂ ਸਵਰ ਕਿੰਨੇ ਤੇ ਕਿਹੜੇ ਹਨ? ਤੇ ਲਘੂ ਸਵਰ ਸਾਡੇ ਕੋਲੇ ਕਿੰਨੇ ਨੇ? ਤਿੰਨ, ਈ, ਊ ਤੇ ਆੜਾ ਮੁਕਤਾ। ਚੌਦਵਾਂ ਪ੍ਰਸ਼ਨ ਹੈ ਸਾਡੇ ਕੋਲੇ, ਦੀਰਘ ਦਾ ਸਵਰ ਕਿੰਨੇ ਤੇ ਕਿਹੜੇ ਹਨ? ਦੀਰਘ ਸਵਰ ਕਿੰਨੇ ਤੇ ਕਿਹੜੇ ਹਨ? ਤਾਂ ਦੀਰਘ ਸਵਰ ਸਾਡੇ ਕੋਲੇ ਕਿਹੜੇ ਨੇ? ਸੱਤ, ਆ, ਈ, ਏ, ਐ, ਔ, ਊ ਤੇ ਊ। ਪੰਦਰਵਾਂ ਪ੍ਰਸ਼ਨ ਹੈ ਸਾਡੇ ਕੋਲੇ, ਅਰਧ ਸਵਰ ਕਿੰਨੇ ਤੇ ਕਿਹੜੇ ਹਨ? ਅਰਧ ਸਵਰ ਸਾਡੇ ਕੋਲੇ ਦੋ ਨੇ, ਯਈਆ ਤੇ ਵਾਵਾ। ਅੱਗੇ ਸਾਡੇ ਕੋਲੇ ਸੋਲ੍ਹਵਾਂ ਪ੍ਰਸ਼ਨ ਹੈ, ਦੁੱਤ ਵਿਅੰਜਨ ਕਿੰਨੇ ਤੇ ਕਿਹੜੇ ਹਨ? ਦੁੱਤ ਵਿਅੰਜਨ ਸਾਡੇ ਕੋਲੇ ਤਿੰਨ ਨੇ, ਹਾਹਾ, ਰਾਰਾ ਤੇ ਵਾਵਾ। ਦੁੱਤ ਵਿਅੰਜਨ ਕਿਹੜੇ ਹੁੰਦੇ ਹਨ? ਜਿਹੜੇ ਅੱਖਰ ਦੇ ਪੈਰ ਵਿੱਚ ਪੈਂਦੇ ਹਨ। ਅੱਗੇ ਹੈ ਸਾਡੇ ਕੋਲੇ ਪ੍ਰਸ਼ਨ ਨੰਬਰ ਸਤਾਰਵਾਂ, ਵਿਅੰਜਨ ਧੁਨੀਆਂ ਦਾ ਵਰਗੀਕਰਨ ਕਿੰਨੇ ਭਾਗਾਂ ਵਿੱਚ ਕੀਤਾ ਜਾਂਦਾ ਹੈ? ਤਾਂ ਵਿਅੰਜਨ ਧੁਨੀਆਂ ਦਾ ਵਰਗੀਕਰਨ ਦੋ ਭਾਗਾਂ ਵਿੱਚ ਕੀਤਾ ਜਾਂਦਾ ਹੈ, ਇੱਕ ਉਚਾਰਨ ਸਥਾਨ ਦੇ ਆਧਾਰ ਤੇ, ਇੱਕ ਉਚਾਰਨ ਢੰਗ ਦੇ ਆਧਾਰ ਤੇ। ਅੱਗੇ ਅਠਾਰਵਾਂ ਪ੍ਰਸ਼ਨ ਹੈ ਸਾਡੇ ਕੋਲੇ, ਉਚਾਰਨ ਸਥਾਨ ਦੇ ਆਧਾਰ ਤੇ ਵਿਅੰਜਨ ਧੁਨੀਆਂ ਕਿੰਨੀਆਂ ਹਨ? ਤੇ ਕਿੰਨੀਆਂ ਵਿਅੰਜਨ ਧੁਨੀਆਂ ਨੇ ਸਾਡੇ ਕੋਲੇ? ਛੇ। ਕਿਹੜੀਆਂ ਕਿਹੜੀਆਂ ਨੇ? ਕੰਠੀ, ਤਾਲਵੀ, ਉਲਟ ਜੀਭੀ, ਦੰਤੀ, ਹੋਠੀ ਤੇ ਸੁਰਯੰਤਰੀ। ਅੱਗੇ ਉੱਨੀਵਾਂ ਪ੍ਰਸ਼ਨ ਹੈ ਸਾਡੇ ਕੋਲੇ, ਕੰਠੀ ਧੁਨੀਆਂ ਕਿਹੜੀਆਂ ਹਨ? ਕੱਕਾ, ਖੱਖਾ ਤੇ ਗੱਗਾ ਸਾਡੇ ਕੋਲੇ ਕੰਠੀ ਧੁਨੀਆਂ ਹਨ। ਅੱਗੇ ਹੈ ਪ੍ਰਸ਼ਨ ਨੰਬਰ ਵੀਹ, ਉਲਟ ਜੀਭੀ ਧੁਨੀਆਂ ਕਿਹੜੀਆਂ ਹਨ? ਉਲਟ ਜੀਭੀ ਹੈਗੇ ਨੇ ਟੈਂਕਾ, ਠੱਠਾ ਤੇ ਡੱਡਾ। ਅੱਗੇ ਸਾਡੇ ਕੋਲ ਇੱਕੀਵਾਂ ਪ੍ਰਸ਼ਨ ਹੈ, ਨਾਸਕੀ ਵਿਅੰਜਨ ਕਿੰਨੇ ਤੇ ਕਿਹੜੇ ਹਨ? ਨਾਸਕੀ ਵਿਅੰਜਨ ਸਾਡੇ ਕੋਲੇ ਪੰਜ ਹਨ, ਇਹ ਵਾਲੇ। ਬਾਈਵਾਂ ਪ੍ਰਸ਼ਨ ਹੈ ਸਾਡੇ ਕੋਲੇ, ਪਾਸੇਦਾਰ ਵਿਅੰਜਨ ਕਿੰਨੇ ਤੇ ਕਿਹੜੇ ਹਨ? ਦੋ ਨੇ ਸਾਡੇ ਕੋਲ, ਲੱਲਾ ਤੇ ਲੱਲੇ ਪੈਰ ਬਿੰਦੀ। ਅੱਗੇ ਤੇਈਵਾਂ ਪ੍ਰਸ਼ਨ ਹੈ ਸਾਡੇ ਕੋਲੇ, ਕੰਬਵਾਂ ਵਿਅੰਜਨ ਕਿਹੜਾ ਹੈ? ਕੰਬਵਾਂ ਵਿਅੰਜਨ ਹੈ ਰਾਰਾ। ਅੱਗੇ ਚੌਵੀਵਾਂ ਪ੍ਰਸ਼ਨ ਹੈ ਸਾਡੇ ਕੋਲੇ, ਫੜਕਵਾਂ ਵਿਅੰਜਨ ਕਿਹੜਾ ਹੈ? ਫੜਕਵਾਂ ਵਿਅੰਜਨ ਹੈ ਡਾੜਾ। ਪ੍ਰਸ਼ਨ ਨੰਬਰ ਪੱਚੀ ਹੈਗਾ, ਖੈਵੇਂ ਵਿਅੰਜਨ ਕਿੰਨੇ ਤੇ ਕਿਹੜੇ ਹਨ? ਖੈਵੇਂ ਵਿਅੰਜਨ ਕਿੰਨੇ ਨੇ? ਤਿੰਨ ਨੇ, ਸੱਸਾ ਤੇ ਸੱਸੇ ਪੈਰ ਬਿੰਦੀ ਤੇ ਹਾਹਾ। ਪ੍ਰਸ਼ਨ ਨੰਬਰ ਛੱਬੀਵਾਂ ਹੈਗਾ, ਪੰਜਾਬੀ ਵਾਕ ਦੀ ਸਹੀ ਤਰਤੀਬ ਦੱਸੋ। ਸਭ ਤੋਂ ਪਹਿਲਾਂ ਕਰਤਾ ਆਉਂਦਾ, ਫਿਰ ਕਰਮ ਆਉਂਦਾ, ਫਿਰ ਕਿਰਿਆ ਆਉਂਦੀ ਆ। ਅੱਗੇ ਸਤਾਈਵਾਂ ਪ੍ਰਸ਼ਨ ਹੈ ਸਾਡੇ ਕੋਲੇ, ਪੰਜਾਬੀ ਭਾਸ਼ਾ ਵਿੱਚ ਕਿੰਨੀਆਂ ਸੁਰਾਂ ਹਨ? ਪੰਜਾਬੀ ਭਾਸ਼ਾ ਵਿੱਚ ਤਿੰਨ ਸੁਰਾਂ ਨੇ, ਉੱਚੀ ਸੁਰ, ਪੱਧਰੀ ਸੁਰ ਤੇ ਨੀਵੀਂ ਸੁਰ। ਅਠਾਈਵਾਂ ਪ੍ਰਸ਼ਨ ਹੈ ਸਾਡੇ ਕੋਲੇ, ਪੰਜਾਬੀ ਵਾਕ ਦੇ ਕਿੰਨੇ ਭਾਗ ਜਾਂ ਅੰਗ ਹੁੰਦੇ ਹਨ? ਪੰਜਾਬੀ ਵਾਕ ਦੇ ਦੋ ਅੰਗ ਹੁੰਦੇ ਹਨ, ਉਦੇਸ਼ ਤੇ ਵਿਧੇਯ। ਪ੍ਰਸ਼ਨ ਨੰਬਰ ਉਨੱਤੀ ਹੈ ਸਾਡੇ ਕੋਲੇ, ਪੰਜਾਬੀ ਭਾਸ਼ਾ ਵਿੱਚ ਸ਼ੁੱਧ ਵਿਅੰਜਨ ਕਿੰਨੇ ਹਨ? ਤਾਂ ਸ਼ੁੱਧ ਵਿਅੰਜਨ ਹਨ ਸਾਡੇ ਕੋਲੇ ਉਨੱਤੀ। ਪ੍ਰਸ਼ਨ ਨੰਬਰ ਤੀਹ ਹੈ ਸਾਡੇ ਕੋਲੇ, ਡੱਕਵੇਂ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ? ਤਾਂ ਪੰਦਰਾਂ ਵਿਅੰਜਨ ਸਾਡੇ ਕੋਲੇ ਡੱਕਵੇਂ ਵਿਅੰਜਨ ਹਨ।
ਮੈਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਨਾਲ ਤੁਹਾਨੂੰ ਪੰਜਾਬੀ ਵਿਆਕਰਨ ਦੇ ਕੁਛ ਆਪਾਂ ਕੁਐਸਚਨ ਕਰੇ ਨੇ, ਉਹ ਵਧੀਆ ਤਰੀਕੇ ਨਾਲ ਸਮਝ ਆ ਗਏ ਹੋਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤੁਹਾਡੇ ਲਈ ਅੱਗੇ ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਅਤੇ ਬਹੁਤ ਸਾਰਾ ਮਟੀਰੀਅਲ ਤੁਹਾਨੂੰ ਫ੍ਰੀ ਆਫ ਕੋਸਟ ਆਪਾਂ ਦਿੰਦੇ ਰਹਾਂਗੇ। ਤੁਸੀਂ ਸਾਡਾ ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਸਕਦੇ ਹੋ। ਟੈਲੀਗ੍ਰਾਮ ਚੈਨਲ ਜੁਆਇਨ ਕਰਨ ਦੇ ਲਈ ਤੁਸੀਂ ਕੀ ਕਰਨਾ? ਤੁਸੀਂ Padayi Junction P B I search ਕਰਨਾ ਟੈਲੀਗ੍ਰਾਮ 'ਤੇ ਅਤੇ ਉੱਥੇ ਤੁਸੀਂ ਉਹਨੂੰ ਜੁਆਇਨ ਕਰਨਾ। ਉੱਥੇ ਆਪਾਂ ਤੁਹਾਨੂੰ ਫ੍ਰੀ ਆਫ ਕੋਸਟ ਬਹੁਤ ਸਾਰਾ ਮਟੀਰੀਅਲ ਪ੍ਰੋਵਾਈਡ ਕਰਦੇ ਰਹਾਂਗੇ। Thank you so much.